ਹੋਇਆ, ਇੱਕ ਦੂਜੇ ਤੇ ਜਵਾਬੀ ਹਮਲੇ ਹੁੰਦੇ ਰਹੇ। ਪਾਕਿਸਤਾਨ ਵਾਲੇ ਪਾਸੇ ਤੋਂ ਅੱਧੀ ਰਾਤ ਨੂੰ ਭਾਰਤ ਵਾਲੇ ਪਾਸੇ ਨੂੰ ਮਿਜ਼ਾਈਲਾਂ ਦਾਗੀਆਂ ਜਾਂਦੀਆਂ ਰਹੀਆਂ, ਪਰ ਭਾਰਤ ਨੇ ਇਸ ਦਾ ਮੂੰਹ ਤੋੜ ਜਵਾਬ ਦਿੱਤਾ। ਪਰ ਇਹ ਮੀਡੀਆ ਰਿਪੋਰਟਾਂ ਦੇ ਹਵਾਲੇ ਨਾਲ ਜੋ ਖਬਰ ਹੈ ਕਿ ਸ਼ਾਹਬਾਜ਼ ਸ਼ਰੀਫ ਦਾ ਇੱਕ ਕਬੂਲਨਾਮਾ ਹੈ ਕਿ ਕਿਹਾ ਕਿ ਫੌਜ ਮੁਖੀ ਨੇ ਦੱਸੀ ਸੀ ਨੂਰ ਖਾਨ ਬੇਸ ਤੇ ਹਮਲੇ ਦੀ ਗੱਲ। ਤਾਂ ਪਾਕਿਸਤਾਨ ਦੇ ਵਿੱਚ 10 ਸਾਲਾਂ ਵਿੱਚ ਤੀਜੀ ਵਾਰ ਭਾਰਤੀ ਫੌਜ ਨੇ ਇਸ ਤਰ੍ਹਾਂ ਕਾਰਵਾਈ ਕੀਤੀ ਹੈ ਅੱਤਵਾਦੀਆਂ ਦੇ ਖਿਲਾਫ। ਆਪਰੇਸ਼ਨ ਸੰਦੂਰ ਦੇ ਤਹਿਤ 9 ਅਤੇ 10 ਮਈ ਦੀ ਰਾਤ ਨੂੰ ਫੌਜ ਨੇ ਇੱਕੋ ਸਮੇਂ ਪਾਕਿਸਤਾਨ ਦੇ 12 ਵਿੱਚੋਂ 11 ਏਅਰਬੇਸਾਂ ਤੇ ਬੈਲਿਸਟਿਕ ਮਿਜ਼ਾਈਲਾਂ ਦੀ ਵਰਤੋਂ ਕਰਕੇ ਧਮਾਕੇ ਕੀਤੇ, ਇਹ ਵੀ ਜਾਣਕਾਰੀ ਹੈ। ਪ੍ਰਧਾਨ ਮੰਤਰੀ ਨੇ ਖੁਦ ਖੁਲਾਸਾ ਕੀਤਾ ਕਿ ਪਾਕਿਸਤਾਨੀ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਅਤੇ ਫੌਜ ਮੁਖੀ ਅਸੀਮ ਮੁਨੀਰ ਨੂੰ ਭਾਰਤੀ ਹਮਲਿਆਂ ਦਾ ਕਿਸ ਤਰ੍ਹਾਂ ਦਾ ਡਰ ਸੀ। ਇਹ ਮੌਕਾ ਸੀ ਯੋਮ ਤਸ਼ੱਕੁਰ, ਯਾਨੀ ਪਾਕਿਸਤਾਨੀ ਫੌਜ ਦੇ ਸਨਮਾਨ ਵਿੱਚ ਧੰਨਵਾਦ ਦਿਵਸ। ਮੁਨੀਰ ਨੇ ਮੰਨਿਆ ਕਿ ਅਸੀਮ ਮੁਨੀਰ ਨੇ ਉਸ ਨੂੰ ਅੱਧੀ ਰਾਤ ਨੂੰ ਫੋਨ ਕੀਤਾ ਅਤੇ ਦੱਸਿਆ ਕਿ ਭਾਰਤ ਨੇ ਨੂਰ ਖਾਨ ਏਅਰ ਬੇਸ ਅਤੇ ਹੋਰ ਠਿਕਾਣਿਆਂ ਤੇ ਮਿਜ਼ਾਈਲਾਂ ਦੀ ਵਰਤੋਂ ਕਰਕੇ ਧਮਾਕੇ ਕੀਤੇ ਨੇ। ਸ਼ਾਹਬਾਜ਼ ਸ਼ਰੀਫ ਨੇ ਕਿਹਾ ਕਿ 9-10 ਦੀ ਵਿਚਕਾਰਲੀ ਰਾਤ ਨੂੰ ਲਗਭਗ 2:30 ਵਜੇ ਕਮਾਂਡਰ ਜਨਰਲ ਅਸੀਮ ਮੁਨੀਰ ਨੇ ਮੈਨੂੰ ਇਹ ਸੁਰੱਖਿਅਤ ਫੋਨ ਤੇ ਦੱਸਿਆ ਕਿ ਪ੍ਰਧਾਨ ਮੰਤਰੀ ਸਾਹਿਬ, ਭਾਰਤ ਨੇ ਹੁਣੇ ਆਪਣੀ ਬੈਲਿਸਟਿਕ ਮਿਜ਼ਾਈਲ ਲਾਂਚ ਕੀਤੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਨੂਰ ਖਾਨ ਏਅਰ ਬੇਸ ਤੇ ਡਿੱਗੀ ਹੈ ਅਤੇ ਕੁਝ ਹੋਰ ਖੇਤਰਾਂ ਵਿੱਚ ਵੀ ਡਿੱਗੇ ਨੇ। ਇਹ ਵੀਡੀਓ ਭਾਜਪਾ ਨੇਤਾ ਪ੍ਰਦੀਪ ਭੰਡਾਰੀ ਨੇ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ। ਇਸ ਸਮੇਂ ਦੌਰਾਨ ਸ਼ਾਹਬਾਜ਼ ਸ਼ਰੀਫ ਨੇ ਫਿਰ ਭਾਰਤ ਨੂੰ ਧਮਕੀ ਦਿੱਤੀ ਹੈ। ਉਹਨਾਂ ਕਿਹਾ ਕਿ ਉਹਨਾਂ ਦਾ ਦੇਸ਼ ਇੱਕ ਸ਼ਾਂਤੀ ਪਸੰਦ ਦੇਸ਼ ਹੈ, ਪਰ ਸਵੈ ਰੱਖਿਆ ਵਿੱਚ ਉਹ ਗਵਾਂਢੀ ਦੇਸ਼ ਨੂੰ ਢੁਕਵਾਂ ਜਵਾਬ ਦੇਵੇਗਾ। ਤਾਂ ਇਹ ਵੀਡੀਓ ਸਾਂਝੀ ਕੀਤੀ ਗਈ ਹੈ। ਹਾਲਾਂਕਿ ਇਸ ਦੀ ਜਿਹੜੀ ਪੁਸ਼ਟੀ ਹੈ ਉਸ ਤੋਂ ਬਾਅਦ ਪਤਾ ਲੱਗੇਗਾ ਜਦੋਂ ਕੋਈ ਭਾਰਤੀ ਫੌਜ ਹੈ ਜਿਹੜੀ ਦੱਸੇਗੀ, ਪਰ ਭਾਰਤੀ ਫੌਜ ਨੇ ਤਾਂ ਇੱਥੇ ਸਪਸ਼ਟ ਕਰ ਦਿੱਤਾ ਹੈ ਕਿ ਉਹਨਾਂ ਨੇ ਜੋ ਹਮਲੇ ਕੀਤੇ ਨੇ ਉਸ ਕਰਕੇ ਏਅਰ ਬੇਸਾਂ ਦਾ ਨੁਕਸਾਨ ਜ਼ਰੂਰ ਹੋਇਆ ਪਾਕਿਸਤਾਨ ਦੇ ਵਿੱਚ, ਇਸ ਵਿੱਚ ਕੁਝ ਵੀ ਲੁਕਿਆ ਨਹੀਂ ਹੋਇਆ। ਤਾਂ ਭਾਰਤੀ ਫੌਜ ਦੇ ਵੱਲੋਂ ਪਿਛਲੇ ਦਿਨੀ ਪ੍ਰੈਸ ਬਰੀਫਿੰਗ ਦੇ ਦੌਰਾਨ ਇਹਨਾਂ ਗੱਲਾਂ ਦੇ ਸਬੂਤ ਵੀ ਦਿੱਤੇ ਗਏ ਕਿ ਜਿਹੜੇ ਏਅਰ ਬੇਸ ਉੱਥੇ ਨੁਕਸਾਨੇ ਗਏ ਨੇ ਭਾਰਤ ਦੇ ਵੱਲੋਂ ਕੀਤੇ ਹਮਲਿਆਂ ਦੇ ਵਿੱਚ, ਜਿਸ ਕਰਕੇ ਪਾਕਿਸਤਾਨ ਹੈ ਜਿਹੜਾ ਉਹ ਘਬਰਾਇਆ ਤੇ ਉਸ ਤੋਂ ਬਾਅਦ ਉਸਨੇ ਸੀਜ਼ਫਾਇਰ ਦੇ ਲਈ ਜਿਹੜੀ ਅਪੀਲ ਹੈ ਅਮਰੀਕਾ ਦੇ ਅੱਗੇ ਕੀਤੀ।